ਜਿਸ ਜਗ੍ਹਾ ਤੇ ਅਸੀਂ ਖੜੇ ਹੈਗੇ ਆ, ਬਸਤੀ ਸਾਹਣਕੇ ਪਿੰਡ ਦੇ ਕੋਲ ਖੜੇ ਹੈਗੇ ਆ। ਸਾਹਮਣੇ ਇੱਧਰ ਚਾਵਲਾ ਪਿੰਡ ਹੈਗਾ ਤੇ ਬਸਤੀ ਲਾਭ ਸਿੰਘ ਵਾਲਾ ਪਿੰਡ ਸਾਹਮਣੇ ਹੈ। ਸਾਹਮਣੇ ਅੱਗ ਦੀਆਂ ਲਪਟਾਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ। ਇਹਨਾਂ ਤਿੰਨ ਚਾਰ ਪਿੰਡਾਂ ਦੇ ਵਿੱਚ ਅੱਜ ਅੱਗ ਲੱਗਣ ਦੇ ਕਾਰਨ ਵੱਡਾ ਹਾਦਸਾ ਹੋ ਗਿਆ ਹੈ। ਕਿਸਾਨਾਂ ਦੀ ਖੇਤਾਂ 'ਚ ਖੜੀ ਫਸਲ ਜਿਹੜੀ ਹੈ ਉਹ ਵੀ ਸੜ ਗਈ ਹੈ ਤੇ ਨਾਲ ਹੀ ਖੇਤਾਂ 'ਚ ਕਾਫੀ ਨਾੜ ਵੀ ਸੜ ਚੁੱਕਿਆ ਹੈ। ਧੂੰਆਂ ਵੀ ਦਿਖਾਈ ਦੇ ਰਿਹਾ। ਤੇ ਖੇਤਾਂ ਤੋਂ ਬਾਅਦ ਇੱਕ ਚੀਜ਼ ਹੋਰ ਦਿਖਾ ਦਿੰਦੇ ਆ, ਕਣਕ ਤਾਂ ਲੋਕਾਂ ਦੀ ਸੜ ਗਈ ਹੈ, ਪਿੰਡਾਂ ਨੂੰ ਵੀ ਅੱਗ ਨੇ ਲਪੇਟੇ ਦੇ ਵਿੱਚ ਲੈ ਲਿਆ। ਆਹ ਦੇਖ ਸਕਦੇ ਹੋ ਪਿੰਡਾਂ ਦੇ ਵਿੱਚ ਜਿਹੜੇ ਪਿੰਡ ਦੇ ਨਾਲ ਲੱਗਵੇਂ ਖੇਤ ਹੈਗੇ ਆ, ਪਿੰਡ ਵਾਸੀ ਬਚਾ ਰਹੇ ਹੈਗੇ ਆ। ਬਸਤੀ ਸਾਹਣਕੇ ਪਿੰਡ ਦੇ ਲੋਕ, ਇੱਥੇ ਪਿੰਡ ਦੇ ਵਿੱਚ ਵੀ ਅੱਗ ਜਾ ਸਕਦੀ ਸੀ ਜੇਕਰ ਲੋਕ ਨਾ ਬਚਾਉਂਦੇ। ਕਿੰਨੀ ਕੁ ਅੱਗ ਮਾਤਾ ਤੇਜ਼ ਸੀ ਜਦੋਂ ਇਹ ਅੱਗ ਲੱਗੀ?
ਤੇਜ਼ ਬੜੀ ਹੈਗੀ ਸੀ, ਐਡੀ ਐਡੀ ਲੰਬਾ ਹੀ ਨਿਕਲੀ ਸਾਡਾ ਮੁੰਡਾ ਦੇਵਰ ਮੇਰੇ, ਉਹਦੀ ਤਾਂ ਹਾਰੀ ਹਾਰ ਦੀ ਪਾ।
ਦੁਨੀਆ ਨਿਕਲੀ ਬਹੁਤ।
ਅੱਛਾ, ਕਿੰਨੀ ਕੁ ਫਸਲ ਉਹਨਾਂ ਦੀ ਸੜ ਗਈ?
ਉਹਨਾਂ ਦੀ ਫਸਲ ਹੈਗੀ 3 ਕੁ ਕਿੱਲੇ।
3 ਕਿੱਲੇ ਸੀ। ਤੇ ਜਦੋਂ ਇਹ ਪਿੰਡ ਵਾਲੇ ਪਾਸੇ ਅੱਗ ਆਈ, ਕਿੰਨੀ ਕੁ ਅੱਗ ਤੇਜ਼ ਸੀ?
ਬੜੀ ਤੇਜ਼ ਸੀ, ਇੱਥੇ ਖੜਾ ਨਹੀਂ ਜਾਂਦਾ।
ਲੋਕਾਂ ਨੂੰ ਭੱਜਣ ਦਾ ਮੌਕਾ ਨਹੀਂ ਮਿਲਿਆ।
ਇੱਥੇ ਨਹੀਂ ਖੜਾ ਜਾਂਦਾ।
ਆ ਇੰਨੀ ਕੁ ਬਚੀ ਆ ਨਾ ਮੈਂ ਗੋਲੇ ਵਾਲਾ ਦੀ।
ਹਾਂਜੀ, ਕਿਵੇਂ?
ਮਸੇ ਆ ਕਣਕ ਬਚਾਈ ਵੱਢ ਵੱਢ ਦੇ ਵਿੱਚ ਅੱਗ ਦੇ ਤੇ ਸੜਨ ਨੂੰ ਆ ਗਏ ਅਸੀਂ।
ਅੱਛਾ, ਹਵਾ ਵੀ ਇੱਧਰ ਦੀ ਸੀ?
ਸਾਰੀ ਮੱਚੀ ਗਈ ਆ। ਸੈਲਰ ਫੈਕਟਰੀ ਮੈਨੂੰ ਆ।
ਕਿਹੜੇ ਪਾਸੋਂ ਆਈ ਅੱਗ?
ਸੈਲਰ ਤੋਂ ਅੱਗ ਆਈ ਹੈ।
ਫੈਕਟਰੀ ਮੈਨੂੰ ਆਈ ਆ।
ਰਾਈਆਂ ਵਾਲੇ ਪਾਸੋਂ ਆਈ ਹੈ। ਕਿੰਨੇ ਪਿੰਡ ਜਿਹੜੇ ਲਪੇਟ ਚ ਆ ਗਏ?
ਇਹ ਆ ਗਏ, ਦੋ ਹੋ ਗਏ ਤੇ ਇੱਕ ਦੋ
ਛੇ ਪਿੰਡ।
ਛੇ ਪਿੰਡ ਅਗਾਂਹ ਅੱਗੇ ਪਤਾ ਨਹੀਂ ਕਿੱਥੇ।
ਅਜੇ ਕੋਰ ਸਿੰਘ ਲੱਪੜ ਗਈ।
ਹਾਂਜੀ।
ਕੋਰ ਸਿੰਘ ਲੱਪੜ ਗਈ ਫੋਨ।
ਕੋਰ ਸਿੰਘ ਵਾਲੇ ਤੱਕ ਪਹੁੰਚ ਗਈ।
ਫੋਨ ਕੀਤਾ, ਕੋਰ ਸਿੰਘ ਪਹੁੰਚ ਗਈ।
ਤੇ ਕਿੰਨਾ ਕੁ ਨੁਕਸਾਨ ਜਿਹੜਾ ਹੈ ਲੋਕਾਂ ਦਾ, ਤੁਸੀਂ ਕੀ ਮੰਨਦੇ ਹੋ? ਘਟਨਾ ਵਾਪਰੀ, ਮੌਕੇ ਤੇ ਨਿਜਾਤ ਪਾਈ ਜਾ ਸਕੇ, ਕਿਉਂਕਿ ਚਾਰ ਥਾਵਾਂ ਤੇ ਖੁਦ ਮੈਂ ਫੋਨ ਕੀਤਾ ਫਾਇਰ ਬ੍ਰਿਗੇਡ ਨੂੰ, ਹਰ ਜਗ੍ਹਾ ਤੇ ਜਵਾਬ ਮਿਲਿਆ। ਸਾਡੇ ਹਲਕੇ ਦੇ ਵਿੱਚ ਅੱਗ ਲੱਗੀ ਹੋਈ, ਸਾਡੀਆਂ ਫਾਇਰ ਬ੍ਰਿਗੇਡ ਉੱਥੇ ਗਈਆਂ ਨੇ। ਕੋਈ ਵੀ ਇਸ ਹਲਕਾ ਗੁਰੂਹਰਸਹਾਏ ਦੇ ਵਿੱਚ ਫਾਇਰ ਬ੍ਰਿਗੇਡ ਦਾ ਸਾਰ ਲੈਣ ਨਹੀਂ ਪਹੁੰਚਿਆ। ਤੁਹਾਡਾ ਖੁਦ ਦਾ ਗੁਰੂਹਰਸਹਾਏ ਲਾਈਵ, ਗੁਰੂਹਰਸਹਾਏ ਲਾਈਵ ਹਲਕੇ ਦੇ ਲੋਕਾਂ ਦੇ ਲਈ ਜਿੰਨਾ ਕੁਝ ਹੋ ਸਕਦਾ ਖੜਾ ਹੈ, ਖੜਾ ਰਹੂਗਾ। ਇਹਨਾਂ ਲੋਕਾਂ ਦੀ ਆਵਾਜ਼ ਜਿਹੜੀ ਹੈ ਪ੍ਰਸ਼ਾਸਨ ਦੇ ਕੰਨਾਂ ਤੱਕ ਪਹੁੰਚਾਉਣਾ ਸਾਡਾ ਫਰਜ਼ ਹੈ। ਕਾਰਵਾਈ ਕਰਨੀ, ਅਮਲ 'ਚ ਲਿਆਉਣਾ, ਇਹਨਾਂ ਲੋਕਾਂ ਨੂੰ ਮੁਆਵਜ਼ਾ ਦੇਣਾ, ਇਹ ਸਰਕਾਰਾਂ ਦੇ ਹੱਥ ਵਿੱਚ ਹੈ। ਪਰ ਸਾਡੀ ਕੋਸ਼ਿਸ਼ ਜਿਹੜੀ ਹੈ ਉਹ ਲਗਾਤਾਰ ਜਾਰੀ ਸੀ, ਜਾਰੀ ਹੈ ਤੇ ਜਾਰੀ ਰਹੂਗੀ।
ਬੰਨੀ ਕਣਕ ਵੀ ਸੜ ਗਈ, ਕਣਕ ਹੱਥਾਂ ਨਾਲ ਵੱਢ ਵੱਢ।
ਕਿ ਵੀ ਇੱਧਰ ਨਹੀਂ ਆਉਂਦੀ ਖਰੇ, ਤੇ ਪਾਰ ਸਾਨੂੰ ਕੀ ਪਤਾ ਸੀ ਵੀ ਆ ਜਾਏਗੀ।
ਹੂੰ।
ਤੇ ਜਦੋਂ ਸਾਰੇ ਟਰੈਕਟਰ ਵੀ ਲੈ ਕੇ ਗਏ, ਪਰ ਟਰੈਕਟਰਾਂ ਦਾ ਵੀ ਕੁਝ ਵੀ ਨਹੀਂ ਬਣਿਆ। ਉਹ ਅੱਗ ਬਹੁਤ ਹਵਾ ਇੱਧਰ ਨੂੰ ਹੋ ਗਈ ਨਾ, ਹਵਾ ਨਾਲ ਫੈਲ ਗਈ।
ਹਵਾ ਤੇਜ਼ ਸੀ, ਟਰੈਕਟਰ ਵੀ ਲਪਟੇ ਚ ਆ ਸਕਦੇ ਸੀ।
ਸਾਡੀ ਸਾਰਿਆਂ ਦੀ ਦੋ ਤਿੰਨ ਘਰਾਂ ਦੀ ਕਣਕ ਖੜੀ ਸੀ, ਸਾਰੀ ਸੜ ਗਈ।
ਸਰ ਹੁਣ ਤਾਂ ਘਰੇ ਖਾਣ ਜੋਗੇ ਦਾਣੇ ਵੀ ਨਹੀਂ ਬਚੇ ਹੋਣੇ।
ਹਾਂਜੀ, ਕੁਝ ਵੀ ਨਹੀਂ ਬਚਿਆ। ਖਾਣ ਵਾਸਤੇ ਤਾਂ ਉਧਰ ਥੋੜੇ ਬਹੁਤੇ ਹੈਗੇ ਉਧਰ ਨਾਨਕਪੁਰੇ ਵੱਲੇ ਉਧਰ ਬਚ।
ਥੋੜੇ ਬਹੁਤੇ ਕੀ, ਥੋੜੇ ਬਹੁਤੇ ਬੱਚੇ ਕੋਈ ਨਹੀਂ ਗਏ ਤੇ
ਸਰ ਜੀ, ਕੁਛ ਨਹੀਂ ਬਚਿਆ ਇਸ ਟਾਈਮ। ਸਾਰੀ ਕਣਕ, ਜਿੰਨੀ ਕਣਕ ਹੈਗੀ, 3 ਏਕੜ ਮੇ ਸਾਡੇ ਇੱਥੇ ਹੈਗੀ ਸੀਗੀ।
ਹੂੰ
ਇਹ ਫੈਟ ਕਹਿਣ ਦਾ ਮਤਲਬ ਹੈਗਾ, ਕਈ ਨਾਲ ਕਹਿਣਾ ਹੈ ਵੀ ਫੈਕਟਰੀ ਤੋਂ ਅੱਗ ਲੱਗੀ ਹੈ।
ਹੂੰ
ਅਸੀਂ ਬਹੁਤ ਕੋਸ਼ਿਸ਼ ਕੀਤੀ ਮਤਲਬ ਵੀ ਅੱਗ ਬੁਝਾਉਣ ਦੀ, ਪਰ ਕਿਤੋਂ ਕੁਛ ਨਹੀਂ ਕੋਈ ਰਾਹ ਦਿਸਦਾ ਪਿਆ ਸੀ।
ਹੂੰ।
ਜੇ ਨੇੜੇ ਗਿਆ ਤਾਂ ਅੱਗ ਦੀ ਲਪਟਾਂ ਇੰਨੀਆਂ ਉੱਠਦੀਆਂ ਸੀਗੀਆਂ, ਕੋਈ ਕੁਛ ਕਹਿ ਨਹੀਂ ਸਕਦੇ ਸੀਗੇ।
ਸਾਨੂੰ ਆਪ ਨੂੰ ਖਤਰਾ
ਲੋਕ ਵੀ ਲਪੇਟ ਚ ਆ ਸਕਦੇ ਸੀ ਜਿਸ ਤਰ੍ਹਾਂ ਦੇ ਨਾਲ।
ਹਾਂਜੀ ਹਾਂਜੀ ਸਰ ਜੀ, ਕੁਛ ਵੀ ਹੋ ਸਕਦਾ, ਜਾਨੀ ਮਾਲੀ ਨੁਕਸਾਨ ਕੁਝ ਹੋ ਸਕਦਾ ਜੀ। ਉਹਨਾਂ ਨੇ ਸਾਡੇ ਇੱਥੇ ਨਾਲ ਆਪਣੇ ਗੁਆਂਢ ਹੈਗੇ ਨੇ ਨਾਮਦਾਰ ਕੇ, ਉਹਨਾਂ ਦੋ ਟਰੈਕਟਰ ਸੀ, ਜਿਹਨਾਂ ਟਰੈਕਟਰ ਨੂੰ ਅੱਗ ਲੱਗਦੀ ਲੱਗਦੀ ਬਚਾ ਕੇ ਉਹ ਮਸੇ ਨਿਕਲੇ ਨੇ। ਉਸ ਬਾਅਦ ਹਾਂਜੀ ਹਾਂਜੀ ਜੀ।
ਜਗਮੀਤ ਸਰਪੰਚ ਹੋਰਾਂ ਦੇ। ਅੱਛਾ,
ਬਾਕੀ ਅੱਗ ਤੇ ਕੋਈ ਕੰਟਰੋਲ ਨਹੀਂ ਸੀ, ਕੋਈ ਇਹਦੀ ਪੇਸ਼ ਨਹੀਂ ਚੱਲੀ।
ਅੱਗ ਦੇ ਅੱਗੇ ਜ਼ੋਰ ਥੋੜੀ ਹੈ, ਕੌਣ ਬਚਾ ਕੇ ਬਚ ਸਕਦਾ।
ਅੱਗ ਬਦੋ ਬਦੀ ਫੈਲ ਗਈ ਹੈ, ਤੇ ਜਿਹਦੇ ਕਰਕੇ ਸਾਡੀ ਸਾਰੀ ਫਸਲ ਸੜ ਕੇ ਸੁਆਹ ਹੋ ਗਈ।
ਕਿੰਨੇ ਪਿੰਡਾਂ ਦੇ ਵਿੱਚ ਨੁਕਸਾਨ ਹੋਇਆ ਹੈ?
ਸਰ ਜੀ, ਇਹ ਤੋਂ ਸੁਣਨ ਚ ਆਇਆ ਕਿ ਕੋਰ ਸਿੰਘ ਤੱਕ ਆ ਕੇ ਚਾਵਲਾ ਆਪਣੇ ਇਧਰ ਗੋਬਿੰਦਗੜ੍ਹ ਹੈ, ਇਧਰ ਰਾਂਝਾ ਵਾਲਾ ਹੈ, ਇਹ ਪਿੰਡ ਸੁਣਿਆ, ਇਧਰ ਸਾਡਾ ਪਿੰਡ ਲਪੇਟ ਚ ਆ ਰਿਹਾ ਜੀ।
ਹੂੰ ਹੂੰ। ਬਸਤੀ ਲਾਲ ਸਿੰਘ।
ਬਸਤੀ ਸਾਂਭ ਕੇ
ਅੱਛਾ, ਫਾਇਰ ਬ੍ਰਿਗੇਡ ਪਹੁੰਚੀ ਕੋਈ?
ਕੋਈ ਨਹੀਂ ਪਹੁੰਚੀ ਜੀ।
ਕੋਈ ਵੀ ਨਹੀਂ,
ਕੀ ਮੰਨਦੇ ਹੋ, ਵੋਟਾਂ ਪਾਉਂਦੇ ਹਰ ਵਾਰ ਲੋਕਾਂ ਨੂੰ ਫਾਇਰ ਬ੍ਰਿਗੇਡ ਦੀ ਮੰਗ ਹੁੰਦੀ ਹੈ, ਫਾਇਰ ਬ੍ਰਿਗੇਡ ਹੈ ਨਹੀਂ ਹਲਕੇ ਦੇ ਵਿੱਚ, ਗੁਰੂ੍ਹਰਸਹਾਏ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੈ, ਸਾਰੇ ਹਲਕਿਆਂ ਦੇ ਵਿੱਚ ਹੈ। ਤੁਸੀਂ ਅੱਜ ਕੀ ਮੰਗ ਕਰਦੇ ਹੋ?
ਮੈਂ ਤਾਂ ਇਹੀ ਮੰਗ ਕਰਨਾ ਜੀ, ਜਿਵੇਂ ਆਪਣੇ ਇੱਥੋਂ ਦਾ MLA ਹੋ ਗਿਆ, ਇੱਥੋਂ ਤੇ ਜਿਹਨੇ ਮਨੁੱਖਾਂ ਨੂੰ ਆਗੂ ਇੱਕ ਲੀਡਰ ਹੋ ਗਿਆ ਜੀ, ਇਹਨਾਂ ਨੂੰ ਚਾਹੀਦਾ ਜਿਵੇਂ ਹੁਣ ਕਿਸਾਨਾਂ ਦੀ ਫਸਲਾਂ ਹੈਗੀਆਂ ਨੇ, ਬਿਲਕੁਲ ਕਿਸਾਨ ਮਜ਼ਦੂਰੀ ਵਾਲੇ ਹੈਗੇ ਨੇ, ਥੋੜ੍ਹੀ ਥੋੜ੍ਹੀ ਜ਼ਮੀਨਾਂ ਹੈਗੀਆਂ ਨੇ,
ਇੱਧਰ ਦਾ ਰਾਹ ਤੇ ਬਾਬਾ
ਹੂੰ।
ਠੀਕ ਹੈ। ਤੇ ਦੂਜੇ ਨੰਬਰ ਤੇ ਇੱਥੇ ਕੋਈ ਸਹੂਲਤ ਨਹੀਂ ਹੈਗੀ ਇਸ ਤਰ੍ਹਾਂ ਦੀ, ਨਾ ਕੋਈ ਫਾਇਰ ਗ੍ਰੇਡ ਦੀ ਹੈਗੀ ਹੈ ਤੇ ਨਾ ਕੋਈ ਹੋਰ ਕਿਸੇ ਤਰ੍ਹਾਂ ਦੀ ਹੈ।
ਵੋਟਾਂ ਦੀ ਵਾਰੀ ਬੁਲਾ ਲੈਂਦੇ ਨੇ, ਅੱਗੇ ਪਿੱਛੇ ਪੁੱਛਦਾ ਨਹੀਂ ਕੋਈ।
ਹਾਂਜੀ।
ਵੋਟਾਂ ਦੀ ਵਾਰੀ ਬੁਲਾ ਲੈਂਦੇ ਨੇ ਵੀ ਆਹ ਕੁਛ ਦੇਵਾਂਗੇ, ਆਹ ਕੁਛ
ਹੂੰ।
ਕੁਛ ਵੀ ਨਹੀਂ। ਸਾਨੂੰ ਤਾਂ ਕਦੇ ਵੀ ਸਹੂਲਤ ਨਹੀਂ।
ਦੇਵਾਂਗੇ, ਤੇ ਜਦੋਂ ਕੋਈ ਬਣ ਜਾਵੇ ਉਸ ਤੋਂ ਬਾਅਦ ਕੋਈ ਪੁੱਛਦਾ ਹੀ ਕੋਈ ਨਹੀਂ, ਜਾਣਦਾ ਹੀ
ਪ੍ਰਸ਼ਾਸਨ ਤਾਂ ਆਇਆ, ਗੇੜਾ ਦੇ ਕੇ ਗਿਆ, ਚਲੋ ਕੋਈ ਮੌਕੇ ਤੇ ਬੰਦਾ ਹੀ ਨਹੀਂ ਕਿਸੇ ਦਾ।
ਅੱਛਾ, ਪ੍ਰਸ਼ਾਸਨ ਆਏ ਸੀ?
ਨਹੀਂ।
ਪ੍ਰਸ਼ਾਸਨ ਆਏ, ਉੱਥੇ ਖੜੇ ਰਹੇ, ਉੱਥੋਂ ਦੇ ਕੇ ਗੇੜਾ ਦੇ ਕੇ ਵਾਪਸ ਹੀ ਚਲੇ ਗਏ।
ਹਾਂ।
ਗੱਡੀ ਤੋਂ ਲੱਥੀ ਨਹੀਂ ਮੈਡਮ, ਉੱਥੋਂ ਹੀ ਵਾਪਸ ਚਲੇ ਗਏ।
ਹੂੰ
ਕਿਸੇ ਨੇ ਆ ਕੇ ਪੁੱਛਿਆ ਹੀ ਨਹੀਂ। ਅਜੇ ਤੱਕ ਨਹੀਂ ਸਾਰ ਲਈ ਵੀ ਇੰਨੇ ਪਿੰਡਾਂ ਚ ਅੱਗ ਫੈਲ ਗਈ, ਕੋਈ ਪ੍ਰਸ਼ਾਸਨ ਆਵੇ।
ਹੂੰ।
ਅਸੀਂ ਤਾਂ ਸਾਰੇ ਇੱਥੇ ਦੇਖਿਆ ਨਹੀਂ
ਕੋਈ
ਹੁਣ ਇੱਥੇ ਆਇਆ ਭਗਵੰਤ
ਘੰਟਾ
ਫਾਇਰ ਬ੍ਰਿਗੇਡ ਨਹੀਂ ਆਈ, ਲੋਕਾਂ ਨੇ
ਮਾਨ
ਕੋਈ ਪ੍ਰਕਾਸ਼ ਬਗੈਰ ਲੋਕਾਂ ਨੇ ਭਜਾਈ ਹੈ।
ਬੁਝਾਈ ਹੈ।
ਕੋਈ ਲੋਕੀ ਕਿੱਥੋਂ ਕਿੱਥੋਂ ਪਿੰਡਾਂ ਦੇ ਭੱਜੇ ਆ ਵਿਚਾਰੇ ਤੇ ਉਹ ਨਾ ਭਜਾਏ।
ਆਇਆ? ਭਗਵੰਤ ਮਾਨ ਕੋਈ ਸਰਕਾਰ, ਕੋਈ ਸਰਕਾਰੀ ਬੰਦਾ ਆਇਆ ਇੱਥੇ ਕੋਈ?
ਹੂੰ।
ਅਜੇ ਮੁੱਝਣ ਦਾ ਨਾਂ ਹੀ ਨਹੀਂ ਸਰ, ਅਜੇ ਤਾਂ ਵੇਖੋ ਲਪਟਾਂ ਚੱਲੀਆਂ ਹੀ ਨੇ।
ਬਿਲਕੁਲ ਜੀ, ਬੁੱਝਣ ਦਾ ਅੱਗ ਦਾ ਅਜੇ ਵੀ ਨਾਂ ਨਹੀਂ ਆ।
ਹੈਂ
ਅੱਗ ਦੀਆਂ ਲਪਟਾਂ ਜਿਹੜੀਆਂ ਨੇ, ਤੇ ਕਿੱਧਰ ਵੀ ਕੈਮਰਾ ਘੁਮਾਉਂਦੇ
ਨਾ
ਜਦੋਂ ਉਹਨਾਂ ਨੂੰ ਮਤਬਲ ਪਿਆ ਉਦੋਂ ਆ ਜਾਣਗੇ।
ਆ, ਚਾਰ ਚੁਫੇਰੇ ਅੱਗ ਹੀ ਅੱਗ ਦਿਖਾਈ ਦੇ ਰਹੀ ਹੈ। ਲੋਕ ਜਿਹੜੇ ਆ ਖੱਜਲ ਖੁਆਰ।
ਹਲਕੇ ਦਾ ਐਮਐਲ ਤਾਂ ਦਿਸਿਆ ਹੀ ਕਦੇ ਨਹੀਂ।
ਹਾਂਜੀ।
ਇਸ ਟਾਈਮ ਹਲਕੇ ਦੇ ਐਮਐਲ ਨੂੰ ਚਾਹੀਦਾ ਪਿੰਡਾਂ ਦਾ ਦੌਰਾ ਖੜਾ ਹੋਣਾ ਨਾਲ।
ਹੂੰ
ਅਜੇ ਤੱਕ ਨਹੀਂ ਆਇਆ। 2 ਘੰਟੇ 3 ਹੋ ਗਏ ਅੱਗ ਲੱਗੀ ਨੂੰ, ਅਜੇ ਤੱਕ।
11 ਵਜੇ
11 ਵਜੇ ਦੀ ਲੱਗੀ। ਅੱਛਾ, ਅਸੀਂ ਤਾਂ ਵੇਖੀ 2 ਵਜੇ, ਸਾਨੂੰ ਪਤਾ ਲੱਗਾ ਸਾਡੇ ਪਿੰਡਾਂ ਨੂੰ 2 ਵਜੇ, ਤੇ ਅਸੀਂ ਤਾਂ ਉਦੋਂ ਦੇ ਇੱਥੇ ਆ ਕੇ ਖੜੇ ਹਾਂ। ਕੋਈ ਐਮਐਲਏ ਨਹੀਂ, ਕੋਈ ਐਮਐਲ ਦਾ ਬੰਦਾ ਨਹੀਂ ਕਿਸੇ ਆ ਤੇ ਪੁੱਛਿਆ ਵੀ ਅੱਗ ਲੱਗੀ ਕਿਵੇਂ ਤੇ ਕਿਵੇਂ ਕਿਸੇ ਦੀ ਮਦਦ ਕਰੀਏ ਅਸੀਂ ਗਰੀਬਾਂ ਦੀ।
ਹੂੰ।
ਕਿਉਂਕਿ ਥੋੜੀ ਥੋੜੀ ਜ਼ਮੀਨਾਂ ਨੇ, ਕਿਸੇ ਦੇ ਕਿੱਲਾ, ਕਿਸੇ ਦਾ ਦਵਾੜਾ, ਖਾਣ ਜੋਗੇ ਦਾਣੇ ਉਹ ਵੀ ਗਏ।
ਬਿਲਕੁਲ ਜੀ, ਖਾਣ ਵਾਲੇ ਦਾਣਿਆਂ ਦੇ ਵੀ ਲਾਲੇ ਪੈ ਗਏ। ਛੋਟੇ ਛੋਟੇ ਬੱਚੇ ਵੀ ਤੁਸੀਂ ਦੇਖ ਸਕਦੇ ਹੋ, ਬੱਚੇ ਤੋਂ ਲੈ ਕੇ, ਛੋਟੇ ਤੋਂ ਲੈ ਕੇ ਹਰੇਕ ਨੌਜਵਾਨ ਇੱਥੇ ਆਇਆ। ਕੀ ਕਹਿਣਾ ਚਾਹੁੰਦੇ ਯੰਗ ਹੋ, ਜਿਹੜੇ ਹਾਲਾਤ ਅੱਜ ਬਣੇ ਅੱਗ ਦੇ ਕਾਰਨ, ਫਾਇਰ ਬ੍ਰਿਗੇਡ ਨਾ ਆਉਣਾ ਵੱਡੀ ਗੱਲ ਸਾਹਮਣੇ ਆਈ ਆ।
ਹਾਂਜੀ ਸਰ, ਦੇਖੋ, ਚਾਹੀਦਾ ਹੈ, ਫਾਇਰ ਬ੍ਰਿਗੇਡ ਨੂੰ ਆਉਣਾ ਚਾਹੀਦਾ ਹੈ। ਬਾਕੀ ਸਾਨੂੰ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ ਮਿਲ ਰਹੀ ਜੀ। ਦੇਖਿਆ ਜਾਵੇ ਸਭ ਤੋਂ ਪਹਿਲਾਂ ਪ੍ਰਸ਼ਾਸਨ ਦਾ ਹੱਕ ਬਣਦਾ ਇੱਥੇ ਉਹਨਾਂ ਦਾ ਪਹੁੰਚਣਾ ਚਾਹੀਦਾ ਸੀਗਾ, ਜੋ ਕਿ ਸਾਡੇ ਅਸੀਂ ਆਪ ਹੀ ਖੁਦ ਹੀ ਮਤਲਬ ਜਿੱਦਾਂ ਵੀ ਕਰਕੇ, ਜਿੱਦਾਂ ਪਾਣੀ ਸਿੱਟ ਕੇ ਆਪ ਖੁਦ ਹੀ ਅੱਗ ਬੁਝਾਈ। ਹਾਲਾਂਕਿ ਫਰਜ਼ ਸਰਕਾਰ ਦਾ ਬਣਦਾ ਜੀ ਇਹ ਅੱਗ ਬੁਝਾਉਣਾ। ਹੁਣ ਵੀ ਦੇਖੋ ਜੀ, ਕਿਹੜਾ ਛੋਟੇ ਛੋਟੇ ਬੱਚੇ, ਅਸੀਂ ਛੋਟੇ ਛੋਟੇ ਬੱਚਿਆਂ ਨੂੰ ਲਗਾ ਕੇ ਆਪਣੇ ਉਹਨਾਂ ਨੇ ਅੱਗ ਬੁਝਾਈ। ਹਾਲਾਂਕਿ ਇਹ ਸਰਕਾਰ ਦਾ ਫਰਜ਼ ਬਣਦਾ ਹੈ, ਨਾ ਕਿ ਸਾਡਾ ਫਰਜ਼ ਬਣਦਾ ਹੈ। ਇਹ ਸਰਕਾਰੀ ਜਗ੍ਹਾ ਮਾ ਜੋ ਵੀ ਆ, ਸਰਕਾਰ ਨੂੰ ਚਾਹੀਦਾ ਹੈ ਵੀ ਸੋਚਣਾ, ਜਿੱਥੇ ਵੀ ਇਦਾਂ ਦੀ ਕੋਈ ਵੀ ਹੋਵੇ ਮੁਸੀਬਤ ਬਣੇ, ਸਰਕਾਰ ਨੂੰ ਨਾਲ ਖੜਨਾ ਚਾਹੀਦਾ ਹੈ। ਕੱਲ ਨੂੰ ਕਿਤੇ ਵੀ ਕੁਝ ਵੀ ਹੋ ਸਕਦਾ ਜੀ। ਠੀਕ ਹੈ ਜੀ।
ਸਵੇਰੇ ਚੱਪੜ ਕੀ ਲੱਗੀ ਏ।
ਇਸ ਕਰਕੇ ਸਰਕਾਰ ਤੋਂ ਤਾਂ ਬਹੁਤ ਪਰੇਸ਼ਾਨ ਹੈ ਜੀ, ਕੁਝ ਨਹੀਂ ਕਰ ਰਹੀ ਸਰਕਾਰ ਜੀ। ਬਸ ਉਹ ਵੋਟਾਂ ਵੇਲੇ ਆਉਂਦੇ ਆ ਜੀ ਕਿਹੜਾ, ਬਸ ਆਣ ਕੇ ਮਿੱਠੇ ਪੋਚੇ ਮਾਰ ਕੇ, ਦਿਲਾਸੇ ਦੇ ਕੇ ਵੋਟਾਂ ਲੈ ਜਾਂਦੇ ਆ, ਬਸ ਇਹਨਾਂ ਨੂੰ ਹੋਰ ਕੁਝ ਨਹੀਂ। ਹੁਣ ਹਾਲਾਂਕਿ ਚਾਹੀਦਾ ਹੈ ਕੋਈ ਨਾ ਕੋਈ ਸਰਕਾਰ ਦਾ ਕਰਿੰਦਾ ਇੱਥੇ ਕੁਛ ਨੇ ਪਹੁੰਚਣਾ ਚਾਹੀਦਾ ਹੈ। ਦੇਖੋ, ਤੁਸੀਂ ਆਪ ਖੁਦ ਦੇਖ ਲਓ, ਸਾਰੇ ਤੁਹਾਨੂੰ ਪਿੰਡਾਂ ਵਾਲੇ ਦੇਖਣਗੇ, ਇੱਥੇ ਕੋਈ ਉਹਨਾਂ ਦਾ ਕੋਈ ਨਹੀਂਗਾ, ਸਰਕਾਰੀ ਬੰਦਾ ਕੋਈ ਮੁਲਾਜ਼ਮ ਨਹੀਂਗਾ ਇੱਥੇ ਆਇਆ ਜੀ ਪਹੁੰਚਿਆ।
ਬਿਲਕੁਲ ਜੀ, ਵੱਡਾ ਸਵਾਲ, ਪਰ ਅੱਗ ਕਾਬੂ ਨਹੀਂ ਹੋਈ। ਜੇ ਮੈਂ ਕਾਬੂ ਦੀ ਗੱਲ ਕਰਾਂ, ਇਸ ਪਿੰਡ ਵਾਲੇ ਪਾਸੇ ਜ਼ਰੂਰ ਬੁੱਝ ਗਈ, ਪਰ ਦੂਜੇ ਪਾਸੇ ਦੇਖੋ, ਹਰ ਪਾਸੇ ਜਿਹੜੀਆਂ ਲਪਟਾਂ ਨੇ ਹਾਲੇ ਵੀ ਚੱਲ ਰਹੀਆਂ ਨੇ ਪਿੰਡ ਵੱਖ-ਵੱਖ ਪਿੰਡਾਂ ਦੇ ਵਿੱਚ, ਤੇ ਲੋਕ ਜਿਹੜੇ ਅਜੇ ਵੀ ਜਿਹੜੇ ਪਰੇਸ਼ਾਨ ਦਿਖਾਈ ਦੇ ਰਿਹਾ। ਇਹ ਹਾਲਾਤ ਹਲਕਾ ਗੁਰੂ੍ਹਰਸਹਾਏ ਦੇ ਅੱਜ ਪਿੰਡਾਂ ਦੇ ਨੇ ਤੇ ਵੱਡੀ ਤਰਾਸਦੀ ਦਿਖਾਈ ਦਿੱਤੀ ਆ ਫਾਇਰ ਬ੍ਰਿਗੇਡ ਨਾ ਹੋਣਾ। ਜੇਕਰ ਦੂਜੇ ਵਿਧਾਇਕ ਫਾਇਰ ਬ੍ਰਿਗੇਡ ਲੈ ਕੇ ਇਸ ਲਾਈਵ ਦੇ ਜ਼ਰੀਏ ਹਲਕੇ ਦੇ ਵਿਧਾਇਕ ਸਰਦਾਰ ਫੌਜਾ ਸਿੰਘ ਪਰਾਰੀ ਹੋਰਾਂ ਨੂੰ, ਐਮਐਲਏ ਸਾਹਿਬ, ਤੁਹਾਡਾ ਹਲਕਾ, ਤੁਹਾਡੇ ਲੋਕ ਨੇ।
ਹਵਾ ਆਈ ਦੀ।